ਲਓ ਜੀ, ਚੀਨੀ ਘੋਲ ਚੁੱਕੀ ਆ, ਬੱਚੇ ਚਾਸ਼ਨੀ ਪਾ ਰਹੇ ਨੇ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਈ। ਥੋੜਾ ਹੋਰ ਪਾਣੀ। ਹਾਂ ਮੈਡਮ, ਇਸ ਨੰਬਰ ਤੇ ਨਾ WhatsApp message ਕਰ ਦਿਓ ਹੈਲੋ ਦਾ, ਮੈਂ ਤੁਹਾਨੂੰ ਜਾਣਕਾਰੀ ਤੇ ਲੋਕੇਸ਼ਨ ਭੇਜ ਦੇਣਾ ਸਾਰਾ ਕੁਛ, ਠੀਕ ਹੈ? ਠੀਕ ਹੈ, ਹੋਰ ਪਾਓ ਜੀ। ਇਹ ਬਣ ਰਿਹਾ ਬੱਚਿਆਂ ਲਈ ਜੀ ਆਪਣਾ ਠੰਡਾ ਪਾਣੀ। ਗਰਾਊਂਡ ਬੱਚਿਆਂ ਦਾ ਲੱਗ ਚੁੱਕਿਆ ਤੇ ਉਹ ਬੱਚੇ ਦੇਖੋ ਉਧਰ ਵੇਟ ਕਰ ਰਹੇ ਨੇ। ਇੱਧਰ ਵੀ ਆਪਣੇ ਕੋਲ ਬੱਚੇ ਬੈਠੇ ਨੇ, ਦੇਖੋ ਉਧਰ। ਠੀਕ ਹੈ, ਤੇ ਹੁਣ ਆਪਾਂ ਕਰਦੇ ਹਾਂ ਗਰਾਊਂਡ ਵਾਲੀ ਮੁੰਡੇ ਦੀ ਟੀ-ਸ਼ਰਟ।
ਸਰ ਜੀ ਮਿਹਨਤ ਸਭ ਵੇਖੋ ਸਰ ਦੀ।
ਮਿਹਨਤ ਹੈ।
ਮਿਹਨਤ ਆਪਣੀ ਆ, ਰਹਿਮਤ ਸਰ ਦੀ।
ਠੀਕ ਹੈ, ਕਰੀ।
Most welcome.
ਇੰਨੀ ਕੁ ਛਬੀਲ ਆਪਾਂ ਡੇਲੀ ਬੱਚਿਆਂ ਨੂੰ ਚਲਾਉਂਦੇ ਆ ਜੀ। ਇਹਦਾ ਕੋਈ ਐਕਸਟਰਾ ਚਾਰਜ ਨਹੀਂ ਲੈਂਦੇ, ਕੋਈ ਕੁਛ ਨਹੀਂ। ਇਹ 'ਚ ਪਾਣੀ ਥੋੜਾ ਹੋਰ ਪਾ ਲਓ, ਥੋੜਾ ਠੰਡਾ ਠੰਡਾ ਨਾ ਮਿਕਸ ਕਰਕੇ ਪਾਣੀ ਪਾ ਲਓ।
ਭੱਜ ਕੇ ਲੱਗੇ ਜੱਗ।
ਮਾਰ ਦੋ ਜੀ ਹਾਕ ਕੁੜੀ। ਹੈਲੋ, ਹਾਂਜੀ।
ਬਸ।
ਹਾਂਜੀ।
ਬਾਪੂ ਕੋਲ ਲੈਣਾ ਬਾਪੂ।
ਜੀ ਜੀ, ਬੋਲੋ।
ਕੁਝ ਹੋਰ ਅੱਜ ਕੁਝ ਹੋਰ, ਇਹ ਕੀ ਚੱਕਰ ਹੈ?
ਹਾਂ ਹੀ ਆਈ ਫਿਰ।
ਭਾਈ ਪਹਿਲਾਂ ਕੋਚ ਸਾਹਿਬ ਚੈੱਕ ਕਰਨਗੇ ਆਪ।
ਕੋਚ ਸਾਹਿਬ ਮੂਹਰੇ ਹੋਇਆ ਪਹਿਲਾਂ।
ਕੋਚ ਸਾਹਿਬ ਆਪ ਮੂਹਰੇ ਹੋਏ।
ਕੋਚ ਸਾਹਿਬ ਮੂਹਰੇ ਹੋਇਆ ਪਹਿਲਾਂ।
ਉਹ ਪਿਲਾ ਦੇ ਚੱਲ।
ਲਓ ਜੀ, ਆਵੇ ਜੱਗ ਲੈ।
ਥੋੜਾ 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 ਥੋੜਾ, ਟੇਸਟਲੀ ਟੇਸਟਲੀ ਟੇਸਟਲੀ। ਬਸ ਬਸ ਬਸ।
ਕੋਚ ਸਾਹਿਬ, ਮੈਂ ਥੋੜਾ ਡਾਈਟ ਤੇ ਵੈਸੇ ਆ ਦੇਖੋ ਉਧਰ।
ਕੋਚ ਸਾਹਿਬ ਡਾਈਟ ਤੇ ਨੇ।
ਕੋਚ ਸਾਹਿਬ ਡਾਈਟ ਤੇ ਨੇ, ਮਿੱਠਾ ਥੋੜਾ ਘੱਟ ਪੀਂਦੇ ਨੇ।
ਪਾਣੀ ਪਿਲਾ ਦਿਓ ਇਹਨੂੰ ਚੱਲ।
ਆ ਕਿਹੜੀ?
ਇਹ ਨਾ ਨਹੀਂ ਕਰਦੇ। ਠੀਕ ਹੈ, ਡਨ।
ਕਿਹਦੇ ਲੱਗੇ?
ਓਕੇ ਆ।
ਕਿਹਦੇ ਕਿਹਦੇ ਜੁੱਠਾ ਹੈ?
ਇਹ ਮੇਰਾ ਜੁੱਤਾ ਹੀ ਹੈ। ਠੀਕ ਹੈ ਜੀ, ਆ ਜਾਓ ਗਰਲਸ।
ਆ ਕੀ ਕਰਤਾ ਸਰ, ਇੰਨਾ ਚੰਗਾ ਕੰਮ ਕਾਹਤੋਂ ਕੀਤਾ ਨਹੀਂ ਕਰਸੀ
ਜੂਠਾ ਕਰਕੇ ਪੀਊਗਾ।
ਓ ਮਾਈ ਗॉड।
ਵਿੱਚ?
ਕਰਸੀ ਵਿੱਚ ਕਰਤੀ।
ਸਰ ਜੀ।
ਕੀ ਕਰਦਾ?
ਹੋਰ ਅਗਲੀ ਵਾਰੀ ਕਰਸੀ ਰੱਖ ਲਓ।
ਕੌਣ ਸੀਗਾ?
ਰੇੜੇ ਵਾਲੇ ਮੱਛਰ ਦੀ ਛਬੀਲ ਲਾਉਂਦੇ ਫਿਰਦੇ ਆ।
ਹਾਂਜੀ ਕੋਚ ਸਾਹਿਬ। ਕੋਚ ਸਾਹਿਬ, ਇਹਦਾ ਫੋਨ
ਇੱਧਰ
ਉਹ ਬਾਪੂ ਸਾਡੇ ਘਰ ਦੇ ਨਿਕਲੇ ਸਕੂਲ
ਉਹ ਗਲਾ ਲੈ ਲਿਓ ਸਰ ਨੂੰ ਬੁਲਾਓ।